ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟ। ਜੀ ਹਾਂ, ਬਹੁਤ ਬਹੁਤ ਸਵਾਗਤ ਹੈ। ਜਿਹੜੇ ਸਾਡੇ ਚੈਨਲ ਦੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਪੋਸਟ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਬਿਨਾਂ ਕਿਸੇ ਦੇਰੀ ਤੇ। ਬੈਲ ਆਈਕਨ ਜ਼ਰੂਰ ਦਬਾ ਦਿਓ। ਅਗਰ ਅਸੀਂ ਗੱਲ ਕਰੀਏ ਇਸ ਪੋਸਟ ਬਾਰੇ, ਪੂਰੀ ਜਾਣਕਾਰੀ ਦੇਵਾਂਗੇ, ਪੂਰੀ ਵੀਡੀਓ ਧਿਆਨ ਨਾਲ ਜ਼ਰੂਰ ਦੇਖਣਾ। ਕੋਈ ਦਿੱਕਤ ਆਉਂਦੀ ਹੈ, ਕਮੈਂਟ ਬਾਕਸ 'ਚ ਜ਼ਰੂਰ ਪੁੱਛ ਲੈਣਾ ਔਰ ਟੈਲੀਗ੍ਰਾਮ ਦਾ ਲਿੰਕ ਤੁਹਾਨੂੰ, ਫੇਸਬੁੱਕ ਦਾ ਲਿੰਕ ਤੁਹਾਨੂੰ ਅਸੀਂ ਕਮੈਂਟ ਬਾਕਸ ਦੇ ਦਾਂਗੇ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਤੁਸੀਂ ਉਸ ਦੇ ਉੱਤੇ ਜਾ ਕੇ ਆਪਣੀ PDF file upload ਕਰ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ, ਤਾਂ ਜੋ ਜਿਹੜੀ ਵੀ ਅਸੀਂ ਪੋਸਟ ਪਾਉਂਦੇ ਹਾਂ, ਉਹਦੀ ਫਾਈਲ ਟੈਲੀਗ੍ਰਾਮ ਚੈਨਲ 'ਤੇ ਅਸੀਂ ਅਪਲੋਡ ਕਰ ਦਿੰਦੇ ਹਾਂ। ਬਾਕੀ ਕੋਈ ਸੁਝਾਅ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਚਲੋ ਜਾਣਦੇ ਹਾਂ ਇਸ ਪੋਸਟ ਬਾਰੇ। ਬੜੀ ਅੱਛੀ ਪੋਸਟ ਨਿਕਲੀ ਹੈ ਗਰੁੱਪ ਡੀ ਦੀ। ਜੀ ਹਾਂ, ਬਹੁਤ ਹੀ ਅੱਛੀ ਪੋਸਟ ਹੈ। ਗੱਲ ਕਰੀਏ ਤਾਂ ਇਹ ਪੋਸਟ ਨਿਕਲੀ ਹੈ Office of District and Session Judge, Shaheed Bhagat Singh Nagar ਦੇ ਵਿੱਚ, SAS ਨਗਰ ਦੇ ਵਿੱਚ ਨਿਕਲੀ ਹੈ। ਤਾਂ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਇਸ ਦੇ ਬਾਰੇ। ਜੀ ਹਾਂ, EMPLOYE ਚੌਂਕੀਦਾਰ ਦੀ ਪੋਸਟ ਨਿਕਲੀ ਹੈ। ਜੀ ਹਾਂ, ਟੋਟਲ 7 ਪੋਸਟਾਂ ਨੇ ਕਲਾਸ 4 ਯਾਨੀ ਗਰੁੱਪ ਡੀ ਦੀਆਂ 7 ਪੋਸਟਾਂ, ਜਨਰਲ 3, BC OBC Punjab ਦੀ 1, ESM ਦੀ 2, ESM Punjab ਦੀ, SC ਦੀ 1। ਜੀ ਹਾਂ, ਤੇ ਬਹੁਤ ਅੱਛੀ ਪੰਜਾਬ ਸਬੋਰਡੀਨੇਟ ਕੋਰਟ ਵਿੱਚ ਪੋਸਟ ਨਿਕਲੀ ਹੈ। ਟਾਈਮ ਟੂ ਟਾਈਮ ਇਹ ਭਰਤੀਆਂ ਕੱਢਦਾ ਰਹਿੰਦਾ। ਪੇ ਸਕੇਲ ਮਿਲੇਗੀ ਜੋ ਵੀ ਇਹਨਾਂ ਦੇ ਵਿੱਚ ਰੈਗੂਲਰ ਚੱਲ ਰਹੀ ਹੈ। ਅਗਰ ਗੱਲ ਕਰੀਏ ਕੁਆਲੀਫਿਕੇਸ਼ਨ, ਕੁਆਲੀਫਿਕੇਸ਼ਨ ਤੁਹਾਨੂੰ ਦੱਸ ਚੁੱਕਿਆ ਮੈਂ, ਕੁਆਲੀਫਿਕੇਸ਼ਨ ਇਹਦੇ ਵਿੱਚ ਚਾਹੀਦੀ ਹੈ ਤੁਸੀਂ ਅੱਠਵੀਂ ਤੱਕ, ਜੀ ਹਾਂ, ਪੰਜਾਬੀ ਲੈਂਗੁਏਜ ਪੜ੍ਹੀ ਹੋਣੀ ਚਾਹੀਦੀ ਹੈ ਅੱਠਵੀਂ ਕਲਾਸ ਤੱਕ। ਠੀਕ ਹੈ ਜੀ, ਅੱਠਵੀਂ ਕਲਾਸ ਪਾਸ ਮੰਗਦੇ ਹੈ ਔਰ ਜਨਰਲ ਦੇ ਲਈ ਏਜ ਲਿਮਿਟ 18 ਤੋਂ 35 ਸਾਲ ਔਰ ਰਿਲੈਕਸੇਸ਼ਨ ਦਿੱਤੀ ਜਾਏਗੀ ਬਾਕੀ ਕੈਟਾਗਰੀਜ਼ ਨੂੰ ਹਾਈ ਕੋਰਟ ਦੀ ਇੰਸਟਰਕਸ਼ਨ ਦੇ ਅਕੋਰਡਿੰਗ। ਐਪਲੀਕੇਸ਼ਨ ਦੀ ਗੱਲ ਕਰੀਏ, ਪ੍ਰਸਕ੍ਰਾਈਬ ਪਰਫੋਰਮਾ ਹੋਏਗਾ ਇਹਦਾ। ਉਹ ਪ੍ਰਸਕ੍ਰਾਈਬ ਪਰਫੋਰਮਾ ਤੁਹਾਨੂੰ ਅਸੀਂ ਆਪਣੇ ਟੈਲੀਗ੍ਰਾਮ ਚੈਨਲ 'ਤੇ ਦੇ ਦਾਂਗੇ। ਉੱਥੇ ਜਾ ਕੇ ਤੁਸੀਂ ਇਹਦਾ ਪ੍ਰਸਕ੍ਰਾਈਬ ਪਰਫੋਰਮਾ ਜੋ ਹੈ ਉਹ ਲੈ ਸਕਦੇ ਹੋ। ਪ੍ਰਸਕ੍ਰਾਈਬ ਪਰਫੋਰਮਾ ਯਾਨੀ ਕਿ ਪੂਰਾ ਨੋਟੀਫਿਕੇਸ਼ਨ ਆਇਆ ਹੋਇਆ, ਕਿਸ ਤਰ੍ਹਾਂ ਤੁਸੀਂ ਫਿਲ ਕਰਨਾ, ਕਿਸ ਤਰ੍ਹਾਂ ਤੁਸੀਂ ਸਾਰਾ ਕਰਨਾ, ਉਹ ਸਾਰੀ ਜਾਣਕਾਰੀ ਉੱਥੇ ਤੁਹਾਨੂੰ ਦਿੱਤੀ ਜਾਏਗੀ। ਠੀਕ ਹੈ, ਮਤਲਬ ਕਿ ਪ੍ਰੋਪਰ ਇੱਕ ਪਰਫੋਰਮਾ ਹੈ, ਮਤਲਬ ਫੋਰਮ ਹੈ, ਤੁਸੀਂ ਉਸਨੂੰ ਭਰਨਾ ਹੈ ਔਰ ਇਹਨਾਂ ਦੇ ਜਿਹੜਾ ਐਡਰੈਸ ਹੈ ਉਸ ਜਗ੍ਹਾ 'ਤੇ ਭੇਜ ਦੇਣਾ। ਕਿਉਂਕਿ ਜਿਹੜੀ ਇੰਪੋਰਟੈਂਟ ਡੇਟਸ ਦੀ ਗੱਲ ਕਰੀਏ, ਐਪਲੀਕੇਸ਼ਨ ਜਿਹੜੀ ਡੈਡਲਾਈਨ ਹੈ 26 ਜੁਲਾਈ ਨੂੰ ਹੋ ਜਾਣੀ ਹੈ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਐਪਲੀਕੇਸ਼ਨ ਫੋਰਮ ਭਰ ਕੇ, ਯਾਨੀ ਕਿ ਪੂਰਾ ਇੱਕ ਐਪਲੀਕੇਸ਼ਨ ਫਾਰਮ ਹੋਏਗਾ, ਨੇਮ, ਡੇਟ, ਉਹ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ ਦੇ ਦਾਂਗੇ ਟੈਲੀਗ੍ਰਾਮ 'ਚ। ਤਾਂ ਉਹ ਪੂਰਾ ਭਰ ਕੇ ਤੁਸੀਂ ਇਹਨਾਂ ਦੇ, ਜੀ ਹਾਂ, ਐਡਰੈਸ 'ਤੇ ਭੇਜ ਦੇਣਾ। ਔਰ ਡੇਟਸ ਜਿਹੜੀਆਂ ਇੰਪੋਰਟੈਂਟ ਨੇ, ਤੁਸੀਂ ਨੋਟ ਕਰ ਸਕਦੇ ਹੋ ਇੰਟਰਵਿਊ ਦੀਆਂ। ਜਿਨ੍ਹਾਂ ਦਾ ਨਾਮ A ਤੋਂ Z ਤੋਂ ਸ਼ੁਰੂ ਹੁੰਦਾ, A ਤੋਂ Z ਤੱਕ, ਉਹਨਾਂ ਦੀ 12 ਅਗਸਤ ਨੂੰ, ਜਿਨ੍ਹਾਂ ਦਾ K ਤੋਂ R 13 ਅਗਸਤ ਨੂੰ, S ਤੋਂ Z 14 ਅਗਸਤ ਨੂੰ ਸਵੇਰੇ 9 ਵਜੇ ਇੰਟਰਵਿਊ ਹੋਏਗੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਔਰ ਇਹ ਪਰਫੋਰਮਾ ਜਿਹੜਾ ਹੈ, ਤੁਹਾਨੂੰ ਅਸੀਂ ਟੈਲੀਗ੍ਰਾਮ ਚੈਨਲ 'ਤੇ ਪ੍ਰੋਵਾਈਡ ਕਰਵਾ ਦਾਂਗੇ। ਕੋਈ ਦਿੱਕਤ ਆਉਂਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਅਸੀਂ ਤੁਹਾਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਵੀ ਨਾਲ ਦੀ ਨਾਲ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ, ਅਗਰ ਕੋਈ ਵੀ ਇਹਦੇ 'ਚ ਜਾਣਕਾਰੀ ਚਾਹੀਦੀ ਹੈ ਤੁਹਾਨੂੰ। ਸੋ ਆਹ ਦੇਖੋ, ਆਹ ਐਪਲੀਕੇਸ਼ਨ ਨਿਕਲੀ ਹੈ, ਬਾਇਓਡਾਟਾ ਸਾਰਾ ਭੇਜ ਦੇਣਾ ਔਰ ਠੀਕ ਹੈ, ਬਾਕੀ ਤੁਹਾਨੂੰ ਦੱਸ ਚੁੱਕੇ ਹਾਂ, ਆਹ ਵਾਲੇ ਐਡਰੈਸ 'ਤੇ ਭੇਜ ਦੇਣਾ। ਇਹਦਾ ਪਰਫੋਰਮਾ ਤੁਹਾਨੂੰ ਟੈਲੀਗ੍ਰਾਮ ਤੋਂ ਮਿਲ ਜਾਏਗਾ। ਐਸੀ ਵੀਡੀਓਜ਼ ਹੋਰ ਦੇਖਣ ਦੇ ਲਈ, ਜੀ ਹਾਂ, ਜਾਣਨ ਦੇ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਫਿਰ ਮਿਲਾਂਗੇ ਤੁਹਾਨੂੰ ਐਸੀ ਵੀਡੀਓ ਦੇ ਨਾਲ।